ਮੈਂ ਬੋਲ ਪੰਜਾਬ ਨੂੰ ਕਹਿਣਾ ਚਾਹੂੰਗੀ, ਮੇਰੇ ਬਹੁਤ ਕਾਉਂਸਲਿੰਗ ਹੋਇਆ, ਬਹੁਤ ਆਪਣੇ ਆਏ ਨੇ ਘਰੇ ਮੇਰੇ ਕੋਲ ਪ੍ਰੈਸ ਰਿਪੋਰਟਰ ਸਾਰੇ, ਕਿੰਨੀਆਂ ਸਭ ਨੇ ਘਰ ਆ ਕੇ ਵੀਡੀਓਜ਼ ਬਣਾਈਆਂ ਨੇ, ਪਰ ਇੱਕ ਤੁਸੀਂ ਹੋ ਜਿਹੜੀ ਸਾਡੀਆਂ ਬਣਾਈਆਂ ਹੋਈਆਂ ਚੱਕ ਕੇ ਤੇ ਕੁਝ ਕੁਝ ਕਹਿ ਰਹੇ ਹੋ। ਤੁਸੀਂ ਘਰੇ ਆਓ, ਕਾਉਂਸਲਿੰਗ ਕਰੋ ਮੇਰੇ ਨਾਲ ਆ ਕੇ।
ਇਹਦਾ ਦਰਦ ਸੁਣੋ, ਮਾਂ ਬਾਪ ਨੇ ਜੰਮੀ ਪਾਲੀ ਹੈ, ਕਿਹੜੇ ਚਾਵਾਂ ਲਾਡਾਂ ਨਾਲ ਪਾਲੀ ਹੈ, ਤੁਹਾਡੀ ਹਰ ਖਵਾਹਿਸ਼ਾਂ ਪੂਰੀਆਂ ਕੀਤੀਆਂ ਹੈ। ਮਾਂ ਕਹਿੰਦੀ ਹੈ 25 ਕਰੋੜ ਦੀ ਮਾਲਕਣ, ਨੂੰਹ ਮਾਰ 5 ਰੁਪਏ ਚੋਲਾਂ ਨਾਲੋਂ।
ਸ਼ਰਮ ਦਾ ਘਾਟਾ ਜੀ ਇਹਨਾਂ ਨੂੰ।
5 ਰੁਪਏ ਦੇ ਚੋਲਾਂ ਖਾਤਰ ਬੁੜੀ ਧੀ ਮਾਰਤੀ। ਉਹ ਵਕੀਲ ਬਣੀ ਫਿਰਦੀ ਹੈ, ਚਾਰ ਕਾਗਜ਼ ਚੱਕ ਕੇ ਫਲਾਣਾ ਟਕਾ ਸਾਡੀ ਸੁਣੀ ਕਿਸੇ ਨੇ।
ਉਹ ਬੁਆਏਕਟ ਲੇਡੀ।
ਇਸ ਤਰ੍ਹਾਂ ਲੱਗੀ ਸੌ ਤੋਂ ਜਾਣੇ ਕੌਣ ਜਾਣੇ ਵੀਰੇ।
ਠੀਕ ਹੈ ਜੀ।
ਇਹਨਾਂ ਦੀ ਮੇਡ ਸੀਗੀ ਸ਼ਰੂਤੀ, ਸ਼ਰੂਤੀ ਨਾਲ ਸ਼ਰੇਆਮ ਮੇਰੀ ਬੇਟੀ ਨੇ ਦੇਖ ਲਿਆ।
ਹਾਂ,
ਅੱਜ ਉਹ ਪਰਦੇ ਬਾਰੇ ਵੀਰਾ ਕਹਿ ਕੇ, ਅੱਜ ਤੱਕ ਅਸੀਂ ਇਹੋ ਜਿਹਾ ਕੰਮ ਨਹੀਂ ਦੇਖਿਆ, ਵੀਰਾ ਕਹਿ ਕੇ ਇਹੋ ਜਿਹਾ ਕੰਮ।
ਨਹੀਂ, ਇਹਨਾਂ ਨੇ ਪਤਾ ਕੀ ਜੀ, ਕੀ ਵੀਰਾ ਸ਼ਬਦ ਨੂੰ ਹੀ ਇਹਨਾਂ ਨੇ ਬਦਨਾਮ, ਕਲੰਕ
ਕਲੰਕ ਕਲੰਕ ਕਲੰਕ ਲਾਤਾ।
ਮੇਰੀ ਮਾਂ ਨੂੰ ਪਤਾ
ਲਾਤਾ। ਜੇ ਚੰਗਾ ਘਰ ਹੁੰਦਾ, ਵੀਰਾ ਸ਼ਬਦ ਨੂੰ ਕਲੰਕ ਨਾ ਲੱਗਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸ਼ਿਫਾਲੀ ਸ਼ਰਮਾ ਕੇਸ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਦੁਬਾਰਾ ਫੇਰ ਹਾਜ਼ਰ ਹੋਏ ਹਾਂ। ਅਪਡੇਟ ਤਾਂ ਜੀ ਫਿਲਹਾਲ ਇਹੀ ਆ ਕਿ ਕਚਹਿਰੀਆਂ ਦੇ ਚੱਕਰ ਕੱਟੇ ਜਾ ਰਹੇ ਨੇ। ਤੁਹਾਨੂੰ ਦੱਸਿਆ ਨਾ, ਆਪਾਂ ਫਤਿਹਗੜ੍ਹ ਸਾਹਿਬ ਅਰਦਾਸ ਕੀਤੀ ਹੈ ਇਨਸਾਫ ਦੇ ਲਈ, ਤੇ ਇੰਨਾ ਕੁ ਯਕੀਨ ਆ ਕਿ ਸੱਚੀ ਅਦਾਲਤ ਦੇ ਵਿੱਚ ਇਹ ਕੇਸ ਜਿਹੜਾ ਹੈਗਾ ਉਹ ਪਹੁੰਚ ਚੁੱਕਿਆ ਤੇ ਹੁਣ ਬਹੁਤ ਜਲਦੀ ਇਨਸਾਫ ਹੋ ਜਾਊਗਾ, ਹਨਾ। ਬਾਕੀ ਪਿਛਲੀ ਵੀਡੀਓ ਦੇ ਵਿੱਚ ਵੀ ਕਮੈਂਟਰਸ ਨੂੰ ਆਪਾਂ ਨੇ ਬਹੁਤ ਮਤਲਬ ਸਬੂਤ ਵੀ ਦੇ ਰਹੇ ਹਾਂ। ਵੈਸੇ ਸਬੂਤ ਦੇਣ ਦਾ ਕੋਈ ਹੱਕ ਤਾਂ ਹੈ ਨਹੀਂ, ਸਾਡੀ ਬੇਟੀ ਚਲੀ ਗਈ ਹੈ ਨਾ, ਸਬੂਤ ਮੰਗਣਾ ਵੀ ਬਹੁਤ ਗਲਤ ਗੱਲ ਆ। ਜਿਹੜੇ ਕਮੈਂਟ ਕਰਦੇ ਨੇ, ਤੁਹਾਨੂੰ ਇੱਕ ਨੈਗੇਟਿਵ ਕਮੈਂਟ ਅਸੀਂ ਦਿਖਾਉਣਾ ਚਾਹੁੰਦੇ ਹਾਂ। ਹੱਦ ਹੋ ਗਈ ਨੈਗੇਟਿਵ ਕਮੈਂਟਸ ਆਉਣ ਦੀ। ਕੋਈ ਤਾਂ ਪਹਿਲਾਂ ਕਮੈਂਟ ਕਰਕੇ, ਕੋਈ ਤਾਂ ਪਹਿਲਾਂ ਕਹਿੰਦਾ ਸੀ ਮਦਰ ਦੇ ਤਿੰਨ ਵਿਆਹ ਨੇ, ਕੋਈ ਕਹਿੰਦਾ ਸੀ ਬੇਟੀ ਦੇ ਵਿਆਹ ਨੇ।
ਦਿਖਾਇਓ ਕਮੈਂਟ ਕੀ ਆ।
ਆ ਦੇਖੋ ਹੁਣ ਬੇਟੀ ਦੇ ਤਿੰਨ ਵਿਆਹ ਬਣਾ ਲਏ। ਆ ਦੇਖੋ ਕਮੈਂਟ, ਸ਼ਰਮ ਆਉਣੀ ਚਾਹੀਦੀ ਹੈ ਇਦਾਂ ਦੇ ਲੋਕਾਂ ਨੂੰ।
ਇੱਕ ਮਿੰਟ, ਕੀ ਹਰਮਨ ਕੌਰ,
ਹਰਮੀਨ ਕੌਰ। ਇਹ ਸਾਰੇ ਫੇਕ ਚੈਨਲ ਨੇ
ਹਰਮੀ
ਇਹ ਉਹਨਾਂ ਦੇ।
ਸੰਗਤ ਜੀ, ਇਹ ਸਾਰੇ ਚੈਨਲ ਫੇਕ ਨੇ, ਇਹ ਕੁੱਤੇ ਛੱਡੇ ਹੋਏ ਨੇ ਕੁਲਵੀਰ ਪੈਲੇਸ ਵਾਲਿਆਂ ਦੇ ਭੌਂਕਣ ਵਾਸਤੇ, ਤੇ ਇਹਨਾਂ ਦੇ ਵੱਲ ਤੁਸੀਂ ਜ਼ਿਆਦਾ ਧਿਆਨ ਨਾ ਦਿਆ ਕਰੋ। ਕੋਈ ਦੋ ਮੈਰਿਜ ਜ਼ਰੂਰ ਹੋਈ ਸੀ ਬੇਟੀ ਦੀ, ਕੋਈ ਤਿੰਨ ਮੈਰਿਜ ਨਹੀਂ ਸੀ ਹੋਈ ਹੋਈ, ਹਨਾ। ਤੇ ਉਹ ਮਾਤਾ ਜੀ ਨੇ ਤੁਹਾਨੂੰ ਪੋਡਕਾਸਟ ਦੇ ਵਿੱਚ ਵੀ ਦੱਸਤਾ ਸੀ, ਵੀਡੀਓ ਦੇ ਵਿੱਚ ਅਸੀਂ ਪਹਿਲਾਂ ਹੀ ਕਲੀਅਰ ਕਰਤਾ ਸੀ, ਲੜਕੇ ਦਾ ਵੀ ਦੂਸਰਾ ਵਿਆਹ ਸੀ ਤੇ ਲੜਕੀ ਦਾ ਵੀ ਦੂਸਰਾ ਵਿਆਹ ਸੀ, ਠੀਕ ਹੈ ਨਾ। ਬਾਕੀ ਜਿਹੜੇ ਮਦਰ ਦੇ ਤਿੰਨ ਵਿਆਹ ਦੀ ਗੱਲ ਉਡਾਉਂਦੇ ਨੇ, ਹਨਾ, ਬਹੁਤ ਗਲਤ ਬੋਲਦੇ ਨੇ, ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਕਿ ਇਹਨੇ ਦੀਦੀ ਲੱਗਦੇ ਨੇ ਮੇਰੇ ਤਾਂ, ਇਹਨਾਂ ਨੇ ਬਹੁਤ ਮੁਸ਼ਕਲਾਂ ਦੇ ਨਾਲ ਆਪਣੇ ਹਸਬੈਂਡ ਦੀ ਡੈਥ ਤੋਂ ਬਾਅਦ ਤਿੰਨਾਂ ਬੱਚਿਆਂ ਨੂੰ ਪਾਲਿਆ ਸੀ। ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੀਆਂ ਘਟੀਆ ਗੱਲਾਂ ਕਰਦੇ ਨੇ। ਤੁਸੀਂ ਦੇਖੋ, ਮਾਂ ਦੀ ਬੇਟੀ ਚਲੀ ਗਈ, ਇਕਲੌਤੀ ਬੇਟੀ ਸੀ, ਕਿੱਦਾਂ ਉਹਨੇ ਚਾਵਾਂ ਲਾਡਾਂ ਨਾਲ ਪਾਲੀ ਸੀ, ਉਹਦਾ ਦੁੱਖ ਨਹੀਂ ਸਾਤੋਂ ਦੇਖਿਆ ਜਾਂਦਾ। ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਮੈਂਟ ਕਰਨ ਲੱਗੇ ਤੁਸੀਂ ਇੱਕ ਕਮੈਂਟ ਲਾਉਂਦੇ ਹੋ, ਕੁਛ ਤਾਂ ਸੋਚ ਲਿਆ ਕਰੋ, ਤੁਹਾਡੇ ਘਰ ਵੀ ਧੀਆਂ ਭੈਣਾਂ ਹੋਣਗੀਆਂ, ਹਨਾ। ਧੀਆਂ ਭੈਣਾਂ ਦੇ ਮਸਲੇ ਦੇ ਵਿੱਚ ਇਦਾਂ ਦੀਆਂ ਗਲਤ ਗੱਲਾਂ ਨਹੀਂ ਬੋਲੀ ਦੀਆਂ ਹੁੰਦੀਆਂ।
ਤੇ
ਗੁਰਬਾਣੀ ਦਾ ਇੱਕ ਸ਼ਬਦ ਹੈ ਜੀ, ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਸੋ ਮਹਾਰਾਜ ਤੋਂ ਡਰੋ, ਠੀਕ ਹੈ ਨਾ, ਧੀਆਂ ਭੈਣਾਂ ਦੀ ਸਭ ਦੀ ਕਦਰ ਕਰੋ। ਬਾਕੀ ਮਾਤਾ ਜੀ ਤੋਂ ਤੁਹਾਨੂੰ ਅਗਲੀ ਅਪਡੇਟ ਆਪਾਂ
ਪੁੱਛਦੇ ਆ।
ਦੱਸ ਦਿੰਦੇ ਨੇ।
ਤੇ ਮਾਤਾ ਜੀ, ਆਪਾਂ ਨੂੰ 23 ਤਰੀਕ ਦਿੱਤੀ ਸੀ ਹੈ ਨਾ ਕੋਰਟ ਦੇ ਵਿੱਚ, ਉਸ ਤੋਂ ਬਾਅਦ 23 ਤੋਂ ਬਾਅਦ 24, 24 ਤੋਂ ਬਾਅਦ 27, ਹੁਣ ਕਿੰਨੀ ਡੇਟ ਦੇ ਦਿੱਤੀ?
ਹਾਂਜੀ। ਹੁਣ 2 ਦਿੱਤੀ ਹੋਈ ਹੈ, 2025 ਦੀ ਜਨਵਰੀ 2। ਬਟ ਇਹ ਹੈ ਕਿ ਮੈਨੂੰ ਡੇਟਾ ਮਿਲੀ ਉਹਨਾਂ ਦੀ ਜ਼ਮਾਨਤ ਦੀਆਂ, ਹਾਲੇ ਮੇਰੀ ਕੋਈ ਉਹ ਨਹੀਂ, ਨਾ ਹਾਲੇ ਥਾਣੇ ਸੁਣਵਾਈ ਆ ਨਾ ਕੁਛ ਆ।
2 ਜਨਵਰੀ।
ਉੱਥੇ ਆ ਰਹੇ ਨੇ ਜ਼ਮਾਨਤਾਂ। ਜ਼ਮਾਨਤਾਂ ਤਾਂ ਹੀ ਸਾਈਨ ਹੁੰਦੀਆਂ ਨੇ ਜੇ ਆਪਣੇ ਇਹਨਾਂ ਨੇ ਵਕਾਲਤਨਾਮੇ ਸਾਈਨ ਕੀਤੇ ਆ। ਹਾਲੇ ਕੋਈ ਸੁਣਵਾਈ ਨਹੀਂ।
ਜੇ ਉਹ ਆਏ ਆ ਤਾਂ ਹੀ ਸਾਈਨ ਹੋਏ ਆ।
ਹਾਂ, ਸਭ ਪਤਾ ਹੈ ਪੁਲਿਸ ਨੂੰ, ਪ੍ਰਸ਼ਾਸਨ ਨੂੰ ਸਭ ਪਤਾ ਹੈ ਕਿ ਇਹ ਪੁਲਿਸ ਜਦੋਂ ਜ਼ਮਾਨਤਾਂ ਸਾਈਨ ਹੋਈਆਂ, ਵਕਾਲਤਨਾਮੇ ਸਾਈਨ ਹੋਏ ਆ, ਉਹ ਕਿੱਥੋਂ ਹੋਏ ਨੇ? ਵਕੀਲ ਨੇ ਕੀਤਾ ਤਾਂ ਸਾਈਨ ਕਰਾਏ, ਵਕੀਲ ਦੇ ਸਾਈਨ ਤਾਂ ਹੈ ਨਹੀਂ ਗੇ ਉਹ ਵਕਾਲਤਨਾਮੇ ਤੇ। ਇਹ SHO ਨੂੰ ਕਿਉਂ ਨਹੀਂ ਸਮਝ ਆ ਰਹੀ ਇਹ ਗੱਲ?
ਸਹੀ ਗੱਲ ਹੈ ਜੀ।
ਮੈਨੂੰ ਕਹਿ ਕੇ ਚਲੇ ਜਾਂਦੇ, ਨਹੀਂ ਜੀ ਅਸੀਂ ਤੁਹਾਡੇ ਕੰਮ ਲੱਗੇ ਹੋਏ ਆ, ਉਹਨਾਂ ਤੇ ਤਲਵਾਰ ਲਟਕੀ ਹੋਈ ਆ। ਉਹਨਾਂ ਦੇ ਤਲਵਾਰ ਲਟਕੀ ਹੋਈ ਹੈ, ਲੱਗੂਗੀ ਕਦ ਉਹਨਾਂ ਦੇ? ਮੈਂ ਇਹ ਪੁੱਛਣਾ ਚਾਹੁੰਦੀ ਹਾਂ।
ਸਹੀ ਗੱਲ ਹੈ ਜੀ।
ਬਾਕੀ SHO ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅੱਜ ਉਹ ਭੱਜੇ ਹੋਏ ਨੇ ਘਰੋਂ, ਅੱਜ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ, ਉਹ ਪੈਸੇ ਖਰਚ ਰਹੇ ਨੇ, ਅਰੈਸਟ ਹੋ ਜੂਗੀ, 3 ਮਹੀਨੇ ਬਾਅਦ ਫਿਰ ਉਹਨਾਂ ਦੀ ਬੇਲ ਹੋ ਜਾਣੀ। ਅਰੈਸਟ ਤਾਂ ਕਰੋ ਨਾ, ਐਟਲੀਸਟ ਇੰਨਾ ਕੁ ਤਾਂ ਸਾਡੇ ਦਿਲ ਨੂੰ ਹੋਵੇ ਵੀ ਹਾਂ ਉਹ ਸਲਾਖਾਂ ਦੇ ਪਿੱਛੇ ਨੇ, ਹਨਾ। ਸੋ ਕਾਰਵਾਈ ਕਰਨੀ ਚਾਹੀਦੀ ਆ ਪੁਲਿਸ ਨੂੰ ਵੀ। ਅਸੀਂ ਵੈਸੇ ਤਾਂ ਅਸੀਂ ਭਰੋਸਾ ਕਰਦੇ ਹਾਂ ਪੁਲਿਸ ਤੇ, ਇਦਾਂ ਦੀ ਗੱਲ ਨਹੀਂ ਕਿ ਸਾਨੂੰ ਭਰੋਸਾ ਨਹੀਂ ਹੈਗਾ, ਪਰ ਉਹਨਾਂ ਨੂੰ ਵੀ ਸਾਡੇ ਭਰੋਸੇ ਦੀ ਜਿਹੜੀ ਕਸੌਟੀ ਆ ਉਹਦੇ ਤੇ ਖਰੇ ਉਤਰਨਾ ਚਾਹੀਦਾ, ਠੀਕ ਹੈ ਨਾ। ਬਾਕੀ ਇੱਕ ਅਸੀਂ ਮੈਟਰ ਹੋਰ ਤੁਹਾਡੇ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਇੱਕ YouTube ਤੇ ਚੈਨਲ ਹੈ ਜੀ ਬੋਲ ਪੰਜਾਬ, ਹਨਾ। ਹੁਣ ਇੱਕ ਪੰਜਾਬੀ ਰਿਪੋਰਟ ਚੈਨਲ ਹੈ, ਦੋ ਚੈਨਲਸ ਨੇ, ਇਹ ਹੈ ਇੱਕ ਭੈਣ ਦੇ ਹੀ ਨੇ। ਵੀਡੀਓ ਆਪਾਂ ਪਲੇ ਨਹੀਂ ਕਰ ਸਕਦੇ ਹੈਗੇ ਵਿੱਚ, ਪਰ ਆਪਾਂ ਉਹਨਾਂ ਤੱਕ ਇਹ ਪਹੁੰਚ ਜਾਣਾ ਆ। ਤੁਸੀਂ ਵੀ ਸਾਰੇ ਬੋਲ ਪੰਜਾਬ ਤੇ ਪੰਜਾਬੀ ਰਿਪੋਰਟ ਚੈਨਲ ਸਰਚ ਕਰਕੇ ਤੁਸੀਂ ਦੇਖ ਲਿਓ। ਬੇਟੀ ਦੀਆਂ ਵੀਡੀਓਜ਼ ਉਹਨਾਂ ਨੇ ਸਾਡੇ ਹੀ ਚੈਨਲ ਤੋਂ ਜਿਹੜਾ ਕੰਟੈਂਟ ਅਸੀਂ ਪਾਉਂਦੇ ਆ ਉਹਨੂੰ ਚੱਕ ਚੱਕ ਕੇ ਉਹਨਾਂ ਨੇ ਆਪਣੇ ਤਰੀਕੇ ਦੀ ਰਿਪੋਰਟ ਬਣਾ ਕੇ ਪੇਸ਼ ਕੀਤੀ ਹੋਈ ਹੈ, ਜਿਹਦੇ ਵਿੱਚ ਕਈ ਚੀਜ਼ਾਂ ਇਦਾਂ ਦੀਆਂ ਨੇ ਜਿਹੜੀਆਂ ਜਾਣਕਾਰੀ ਦੇ ਅਭਾਵ ਦੇ ਵਿੱਚ ਗਲਤ ਕਹੀਆਂ ਗਈਆਂ ਨੇ। ਸੋ ਉਹਨਾਂ ਤੱਕ ਵੀ ਸਾਡੀ ਇੱਕ ਰਿਕੁਐਸਟ ਹੀ ਕਹਿ ਸਕਦੇ ਹਾਂ ਕਿ ਮਾਤਾ ਜੀ ਦੇ ਕੋਲ ਆਓ, ਇਹਨਾਂ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਦੋ ਬੋਲ ਸਾਂਝੇ ਕਰੋ। ਪਹਿਲੀ ਗੱਲ ਤਾਂ ਅਫਸੋਸ ਕਰੋ ਬੇਟੀ ਦਾ, ਹਨਾ, ਜੋ ਤੁਹਾਡਾ ਫਰਜ਼ ਬਣਦਾ ਐਜ਼ ਅ ਮੀਡੀਆ ਰਿਪੋਰਟਰ। ਤੇ ਤੁਸੀਂ ਇਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ, ਇਹਨਾਂ ਦੇ ਮੂੰਹੋਂ ਸਾਰੀਆਂ ਗੱਲਾਂ ਸੁਣ ਕੇ ਤੁਸੀਂ ਫਿਰ ਵੀਡੀਓ ਅਪਲੋਡ ਕਰੋ। ਤੁਸੀਂ ਗੱਲਾਂ ਚੈਨਲ ਤੋਂ ਦੂਸਰੇ ਤੋਂ ਸੁਣੀਆਂ ਨੇ, ਤੁਸੀਂ ਸੁਣੀ ਸੁਣਾਈ ਗੱਲ ਨੂੰ ਕਿੱਦਾਂ ਇੱਕ ਖਬਰ ਬਣਾ ਕੇ ਪੇਸ਼ ਕਰ ਸਕਦੇ ਹੋ? ਬੋਲ ਪੰਜਾਬ ਤੇ ਪੰਜਾਬੀ ਰਿਪੋਰਟ, ਇਹ ਦੋ ਚੈਨਲਸ ਨੇ, ਇਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ।
ਅਤੇ ਉਹ ਚੈਨਲ ਦੇ ਵਿੱਚ ਬੇਟੀ ਦੀ ਫੋਟੋ ਤਾਂ ਯਾਨੀ ਕਿ
ਕਲੀਅਰ ਦਿਖਾਈ ਗਈ ਆ ਤੇ ਜਿਹੜਾ ਉਹਦਾ ਹਸਬੈਂਡ ਆ ਉਹਦਾ ਫੇਸ ਬਲਰ ਕੀਤਾ ਗਿਆ।
ਅਤੇ
ਸੋ ਜੇ ਤੁਸੀਂ ਕਰਨੀ ਆ ਤਾਂ ਤੁਸੀਂ ਨਿਰਪੱਖ ਹੋ ਕੇ ਵੀਡੀਓ ਪਾਓ, ਇਦਾਂ ਨਾ ਕਰੋ।
ਵਿੱਚ ਉਹ ਇਹ ਵੀ ਬੋਲ ਰਹੇ ਸੀਗੇ ਜੀ ਜਮਾਈ
ਬੋਲ ਰਹੇ ਸੀ ਕਿ ਕਿਉਂ ਦੂਜੇ ਵਿਆਹ ਵਾਲੇ ਦੇ ਨਾਲ ਵਿਆਹ ਕਰ ਦਿੱਤਾ, ਕੁੜੀ ਦੇ ਵਿੱਚ ਕੀ ਕਮੀ ਸੀ, ਹਨਾ, ਇਹ ਵੀ ਗੱਲ ਉਹਨਾਂ ਨੇ ਕਹੀ ਆ।
ਨਹੀਂ ਨਹੀਂ, ਉਹ ਨਹੀਂ, ਜਮਾਈ ਵਾਲੀ ਗੱਲ ਕਿਵੇਂ ਬੋਲਦੇ ਸੀ?
ਉਹ ਵੀ ਮੈਂ ਦੱਸਦੀ ਆ। ਪਹਿਲਾਂ ਉਹਨਾਂ ਨੇ ਇਹ ਗੱਲ ਕਹੀ ਆ ਵੀ ਕੁੜੀ ਤੁਹਾਡੀ 'ਚ ਕੀ ਕਮੀ ਸੀ। ਸੋ ਅਸੀਂ ਤੁਹਾਨੂੰ ਪਹਿਲਾਂ ਵੀ ਇਹ ਚੀਜ਼ ਇੱਕ ਪੋਡਕਾਸਟ ਹੋਇਆ ਪਹਿਲਾਂ ਵੀ, ਅਸੀਂ ਕਈ ਵੀਡੀਓਜ਼ ਦੇ ਵਿੱਚ ਕਲੀਅਰ ਕੀਤੀ ਆ ਗੱਲ ਕਿ ਬੇਟੀ ਦੀ ਵੀ ਸੈਕਿੰਡ ਮੈਰਿਜ ਸੀ ਤੇ ਉਹਨਾਂ ਦੀ ਵੀ ਸੈਕਿੰਡ ਮੈਰਿਜ ਸੀ।
ਹੂੰ।
ਸੋ ਸੈਕਿੰਡ ਮੈਰਿਜ ਵੱਡੀ ਗੱਲ ਨਹੀਂ ਹੁੰਦੀ ਕੋਈ, ਸੈਕਿੰਡ ਮੈਰਿਜ ਹੋਣਾ ਕਿਸੇ ਦੇ ਵਿੱਚ ਕੋਈ ਕਮੀ ਨਹੀਂ ਦਰਸਾਉਂਦਾ ਹੈਗਾ।
ਠੀਕ ਹੈ ਨਾ? ਕਈ ਵਾਰ ਨਹੀਂ ਮਨ ਮਿਲਦਾ ਕਿਸੇ ਦੇ ਨਾਲ, ਹਨਾ, ਕੋਈ ਵਿਚਾਰਕ ਮਤਭੇਦ ਹੋ ਜਾਂਦੇ ਨੇ। ਸੋ ਉਸ ਕੇਸ ਦੇ ਵਿੱਚ ਜੇ ਤਲਾਕ ਹੋ ਗਿਆ, ਮੈਨੂੰ ਨਹੀਂ ਲੱਗਦਾ ਵੀ ਤਲਾਕ ਹੋ ਗਿਆ ਹੋਣਾ ਕਿਸੇ ਬੱਚੇ ਨੂੰ, ਕਿਸੇ ਦੀ ਧੀ ਨੂੰ ਜਾਂ ਕਿਸੇ ਦੇ ਪੁੱਤ ਨੂੰ ਗਲਤ ਠਹਿਰਾਉਂਦਾ, ਠੀਕ ਹੈ ਨਾ? ਗਲਤੀ ਕਿੱਥੇ ਹੈ? ਗਲਤੀ ਇੱਥੇ ਹੈ ਕਿ ਉਹਨਾਂ ਬੰਦਿਆਂ ਨੇ ਵਿਆਹ ਤੋਂ ਕਿੰਨੇ ਸਿਰਫ 5 ਦਿਨ ਪਹਿਲਾਂ ਉਹਨਾਂ ਨੇ ਆਪਣੀ ਲਿਸਟ ਦਿੱਤੀ ਜਿਹੜੀ ਡਿਮਾਂਡ ਦੀ ਸੀ। 9 ਤਰੀਕ ਦਾ ਉਹਦਾ ਵਿਆਹ ਰੱਖਿਆ ਗਿਆ ਸੀ ਨਵੰਬਰ ਦਾ ਬੇਟੀ ਦਾ, ਤੇ 5 ਤਰੀਕ ਨੂੰ ਉਹ ਆਪਣੀ 5 ਨੂੰ ਜਾਂ 4 ਨੂੰ, 4 ਨੂੰ ਜਾਂ 5, 4 ਨਵੰਬਰ ਨੂੰ ਉਹਨਾਂ ਨੇ ਆਪਦੀ ਡਿਮਾਂਡ ਲਿਸਟ ਦਿੱਤੀ ਸੀ।
4 ਤਰੀਕ ਨੂੰ।
ਸਾਰੀ ਤਿਆਰੀ ਹੋ ਚੁੱਕੀ ਸੀ ਜੀ ਵਿਆਹ ਦੀ, ਘਰੇ ਤਾਂ ਫੰਕਸ਼ਨਸ ਵੀ ਸਟਾਰਟ ਹੋ ਗਏ ਸੀ। ਸੋ ਇੰਨੀ ਜਲਦੀ, ਮਤਲਬ ਇੰਨਾ ਲੇਟ ਜਿਹੜੀ ਉਹਨਾਂ ਨੇ ਲਿਸਟ ਦਿੱਤੀ, ਉਸ ਟਾਈਮ ਮਾਤਾ ਜੀ ਕੀ ਕਰ ਸਕਦੇ ਸੀ? ਤੁਸੀਂ ਆਪ ਦੱਸੋ ਇਹ ਗੱਲ, ਹਨਾ, ਵੀ ਉਸ ਟਾਈਮ ਕੁਛ ਕੀਤਾ ਜਾ ਸਕਦਾ ਸੀ? ਲੋਕੀ ਕਮੈਂਟ ਕਰਦੇ ਨੇ ਕਿ ਤੁਸੀਂ ਦਾਜ ਕਿਉਂ ਦਿੱਤਾ, ਤੁਸੀਂ ਲਾਲਚੀਆਂ ਦੇ ਕਿਉਂ ਕੁੜੀ ਵਿਆਹੀ, ਤੁਸੀਂ ਕਿਉਂ ਨਹੀਂ ਲੈ ਆਏ ਜਦੋਂ ਉਹ ਕੁੜੀ ਔਖੀ ਸੀ। ਹੁਣ ਆਪਾਂ ਇਹ ਗੱਲਾਂ ਕਹਿ ਰਹੇ ਹਾਂ ਕਿ ਮਾਂ ਪਹਿਲਾਂ ਲੈ ਆਉਂਦੀ, ਪਰ ਜੇ ਮਾਂ ਲੈ ਆਉਂਦੀ ਫਿਰ ਲੋਕਾਂ ਨੇ ਕੀ ਕਹਿਣਾ ਸੀ? ਕਹਿਣਾ ਸੀ ਕਿ ਮਾਂ ਨੇ ਘਰ ਪੱਟਤਾ, ਮਾਂ ਕਿਉਂ ਲੈ ਕੇ ਗਈ, ਉਹਨੂੰ ਉੱਥੇ ਹੀ ਵਸਾਉਂਦੀ, ਹੈ ਨਾ? ਕਹਿੰਦੇ ਆ, ਦਾਤੀ ਦੇ ਇੱਕ ਪਾਸੇ ਦੰਦੇ, ਦੁਨੀਆ ਦੇ ਦੋ ਹੀ ਪਾਸੇ। ਸੋ ਅੱਜ ਜੇ ਬੇਟੀ ਜਿੰਦਾ ਹੁੰਦੀ ਤਾਂ ਗੱਲ ਕੁਝ ਹੋਰ ਹੋਣੀ ਸੀ। ਅੱਜ ਬੇਟੀ ਨਹੀਂ ਰਹੀ, ਫਿਰ ਵੀ ਲੋਕਾਂ ਦੇ ਮੂੰਹ, ਮੈਂ ਹੈਰਾਨ ਆ ਕਿ ਕਿੱਦਾਂ ਇਹਨਾਂ ਦੇ ਹੌਸਲੇ ਕਿੱਦਾਂ ਪੈਂਦੇ ਨੇ ਕਮੈਂਟਸ ਲਿਖਣ ਦੇ। ਬਾਕੀ ਬੋਲ ਪੰਜਾਬ ਵਾਲੀ ਭੈਣ ਦੇ ਉੱਤੇ ਆਉਣੇ ਆ ਦੁਬਾਰਾ। ਉਹ ਭੈਣ ਕਹਿ ਰਹੀ ਆ ਕਿ ਕਈ ਲੋਕ ਜਵਾਈ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਨੇ ਦਹੇਜ ਦੇ ਕੇ, ਹਨਾ, ਜਵਾਈ ਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਜਵਾਈ ਨੂੰ ਇਹ ਕਹਿੰਦੇ ਨੇ ਕਿ ਉਹ ਸਾਡੇ ਨੀਵੇਂ ਥਾਵੇਂ ਬੈਠੇ, ਉਹਨਾਂ ਨੂੰ ਅਸੀਂ ਇਹ ਲੱਗੇ ਕਿ ਇਹ ਤਾਂ ਉੱਚੇ ਨੇ, ਮੈਂ ਇਹਨਾਂ ਦੇ ਸਾਹਮਣੇ ਨੀਵਾਂ ਵਾਂ। ਐਦਾਂ ਦੀ ਭੈਣੇ ਕੋਈ ਗੱਲ ਨਹੀਂ ਹੁੰਦੀ। ਆਪਣੇ ਪੁਰਖਿਆਂ ਨੇ ਇਹ ਨੀਤੀ ਬਣਾਈ ਹੋਈ ਆ ਕਿ ਜਦੋਂ ਤੁਸੀਂ ਮੁੰਡਾ ਵਿਆਹੋ ਤਾਂ ਆਪਣੇ ਮੁੰਡੇ ਦੇ ਲਈ ਆਪ ਤੋਂ ਗਰੀਬ ਘਰ ਦੀ ਕੁੜੀ ਦੇਖੋ।
ਪਰ ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਸਾਡੀ ਜਿਹੜੀ ਅਸੀਂ ਫੈਮਿਲੀ ਸ਼ਰਮਾ ਫੈਮਿਲੀ ਨੂੰ ਬਿਲੋਂਗ ਕਰਦੇ ਆ, ਪੰਡਤ ਆ, ਸਾਡੇ ਜਵਾਈ ਨੂੰ ਸਿਰ ਦਾ ਤਾਜ ਕਿਹਾ ਜਾਂਦਾ। ਅਸੀਂ ਇਹੋ ਜਿਹਾ ਨੀਵਾਂ ਨਹੀਂ ਰੱਖ ਸਕਦੇ।
ਹੂੰ
ਜੇ ਸਾਡਾ ਜਵਾਈ ਨਾ ਕਿਤੇ ਨੀਵੀਂ ਕੁਰਸੀ ਤੇ ਬੈਠੇ, ਭੱਜ ਕੇ ਜਾਈਦਾ ਵੀ ਹਾਏ ਇਹ ਨੀਵੀਂ ਕੁਰਸੀ ਤੇ ਕਿਉਂ ਬੈਠਾ, ਚੱਲ ਵੀ ਉੱਠ ਪੁੱਤ ਇੱਧਰ ਆ ਜਾ। ਸਾਡੇ 'ਚ ਇਹ ਨਹੀਂ ਹੈਗਾ।
ਹੂੰ।
ਹਾਂਜੀ, ਕੋਈ ਵੀ ਪਰਿਵਾਰ ਇਦਾਂ ਨਹੀਂ ਹੁੰਦਾ,
ਨਹੀਂ, ਸਹੀ ਗੱਲ ਹੈ ਜੀ।
ਹਾਂ।
ਆਪਣੇ ਜਵਾਈ ਨੂੰ ਕੋਈ ਵੀ ਨੀਵਾਂ ਨਹੀਂ ਸਮਝਦਾ, ਠੀਕ ਹੈ ਨਾ? ਸੋ ਇਦਾਂ ਦੀਆਂ ਹੋਛੀਆਂ ਗੱਲਾਂ ਕਰਕੇ ਆਪਣਾ ਤੁਸੀਂ ਕੰਟੈਂਟ ਕ੍ਰੀਏਟ ਨਾ ਕਰੋ ਭੈਣ ਜੀ। ਤੁਹਾਨੂੰ ਜੇ ਸੱਚੀ ਹਮਦਰਦੀ ਹੈ ਨਾ ਫੈਮਿਲੀ ਦੇ ਨਾਲ, ਕੋਈ ਗੱਲ ਨਹੀਂ, ਆਪਾਂ ਡਿਸਕ੍ਰਿਪਸ਼ਨ ਦੇ ਵਿੱਚ, ਹਰ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਆ। ਜਿਹੜੀਆਂ ਵੀਡੀਓਜ਼ ਤੋਂ ਤੁਸੀਂ ਕਲਿੱਪਸ ਲੈ ਰਹੇ ਹੋ ਨਾ, ਕਿਰਪਾ ਕਰਕੇ ਉਹਨਾਂ ਦੇ ਡਿਸਕ੍ਰਿਪਸ਼ਨ 'ਚ ਦੇਖ ਲਿਆ ਕਰੋ, ਮਾਤਾ ਜੀ ਦਾ ਪਰਸਨਲ ਨੰਬਰ ਆ ਉਹ। ਤੁਸੀਂ ਨੰਬਰ ਤੇ ਕਾਲ ਕਰੋ, ਇਹਨਾਂ ਤੋਂ ਟਾਈਮ ਲਓ, ਡੈਫੀਨੇਟਲੀ ਦੇਣਗੇ ਤੁਹਾਨੂੰ ਟਾਈਮ। ਬਾਕੀ ਸਾਰੇ ਪ੍ਰੈਸ ਰਿਪੋਰਟਰਸ ਆ ਰਹੇ ਨੇ, ਹੋਰ ਵੀ ਆ ਰਹੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਵੀ ਆਉਣਾ ਹੈ, ਹਨਾ?
ਹਾਂਜੀ ਹਾਂ, ਮੈਂ ਬੋਲ ਪੰਜਾਬ ਨੂੰ ਕਹਿਣਾ ਚਾਹੂੰਗੀ, ਮੇਰੇ ਬਹੁਤ ਕਾਉਂਸਲਿੰਗ ਹੋਇਆ, ਬਹੁਤ ਆਪਣੇ ਆਏ ਨੇ ਘਰੇ ਮੇਰੇ ਕੋਲ ਪ੍ਰੈਸ ਰਿਪੋਰਟਰ ਸਾਰੇ, ਕਿੰਨੀਆਂ ਸਭ ਨੇ ਘਰ ਆ ਕੇ ਵੀਡੀਓਜ਼ ਬਣਾਈਆਂ ਨੇ, ਪਰ ਇੱਕ ਤੁਸੀਂ ਹੋ ਜਿਹੜੀ ਸਾਡੀਆਂ ਬਣਾਈਆਂ ਹੋਈਆਂ ਚੱਕ ਕੇ ਤੇ ਕੁਝ ਕੁਝ ਕਹਿ ਰਹੇ ਹੋ। ਤੁਸੀਂ ਘਰੇ ਆਓ, ਕਾਉਂਸਲਿੰਗ ਕਰੋ ਮੇਰੇ ਨਾਲ ਆ ਕੇ।
ਇੱਕ ਤਾਂ ਹਨਾ ਤੁਹਾਨੂੰ ਦੁੱਖ ਦੀ ਘੜੀ 'ਚ ਆ ਕੇ ਖੜਨਾ ਚਾਹੀਦਾ, ਜੇ ਤੁਸੀਂ ਨਹੀਂ ਖੜੇ ਤਾਂ ਤੁਹਾਡਾ ਮੈਨੂੰ ਨਹੀਂ ਲੱਗਦਾ ਵੀ ਤੁਹਾਡਾ ਕੋਈ ਹੱਕ ਆ ਇਸ ਤਰ੍ਹਾਂ ਹਨਾ ਕਲਿੱਪਸ ਕਿਸੇ ਹੋਰ ਦੇ ਚੈਨਲ ਤੋਂ ਲੈ ਕੇ ਸੁਣੀਆਂ ਸੁਣਾਈਆਂ ਹੋਰ ਚੈਨਲ ਦੇ ਉੱਤੇ ਗੱਲਾਂ ਸੁਣ ਕੇ ਤੁਸੀਂ ਵੀਡੀਓ ਆਪਣੇ ਵੱਲੋਂ ਹੀ ਤੁਸੀਂ ਰਿਪੋਰਟ ਰੈਡੀ ਕਰ ਰਹੇ ਹੋ ਹਨਾ। ਸੋ ਰਿਪੋਰਟਰ ਵਾਲੀ ਗੱਲ ਕਰੋ, ਘਰੇ ਆਓ, ਮਿਲੋ, ਬੈਠੋ, ਦੁੱਖ ਸਾਂਝਾ ਕਰੋ, ਫਿਰ ਤੁਸੀਂ ਰਿਪੋਰਟ ਪਾਓ ਆਪਣੇ ਚੈਨਲ ਤੇ। ਸਾਨੂੰ ਖੁਸ਼ੀ ਆ, ਅਸੀਂ ਧੰਨਵਾਦੀ ਹਾਂ ਤੁਹਾਡੇ।
ਮੈਂ ਹਾਂਜੀ ਬਾਰ-ਬਾਰ ਕਹੂੰਗੀ, ਦੁੱਖ ਸਾਂਝਾ ਕਰੋ, ਬਿਜ਼ਨਸ ਨਾ ਆਪਣਾ ਉਹ ਕਰੋ, ਆਪਣੇ ਬਿਜ਼ਨਸ ਨੂੰ ਅਪਡੇਟ ਕਰ ਰਹੇ ਹੋ।
ਹਾਂਜੀ,
ਮੇਰਾ ਨਾ ਕਮ ਸੇ ਕਮ ਮੇਰੇ ਤੇ ਤਰਸ ਕਰੋ। ਇੱਕ ਮਾਂ ਦਾ ਘਰ, ਮੇਰਾ ਘਰ ਉੱਜੜ ਗਿਆ। ਮੇਰਾ ਘਰ ਮੇਰੀ ਕੰਨਿਆ ਦੇਵੀ ਦੇ ਨਾਲ ਸੀ, ਅੱਜ ਉਹ ਨਹੀਂ ਰਹੀ। ਮੇਰੇ ਘਰ 'ਚ ਮੈਨੂੰ ਬੈਠਣ ਨੂੰ ਵੀ ਦਿਲ ਨਹੀਂ ਕਰਦਾ, ਪਰ ਤੁਸੀਂ ਰੱਬ ਦਾ ਵਾਸਤਾ, ਤੁਸੀਂ ਆ ਕੇ ਘਰੇ ਆ ਕੇ ਮੇਰੀ ਇੰਟਰਵਿਊ ਕਰੋ, ਬਣੀਆਂ ਹੋਈਆਂ ਨੂੰ ਚੱਕ ਕੇ ਨਾ ਕੁਝ ਵੀ ਪਾਓ।
ਤੁਸੀਂ ਸੱਸ ਦੇ ਮੂੰਹ ਦੇ ਉੱਤੇ ਵੀ ਬਲਰ ਕਰਤਾ, ਤੁਸੀਂ ਉਹਨਾਂ ਦੇ ਬੇਟੇ ਦੇ ਮੂੰਹ ਦੇ ਉੱਤੇ ਵੀ ਬਲਰ ਕਰਤਾ। ਜਿਨ੍ਹਾਂ ਨੂੰ ਦਿਖਾਉਣਾ ਸੀ ਉਹਨਾਂ ਨੂੰ ਤਾਂ ਤੁਸੀਂ ਦਿਖਾ ਨਹੀਂ ਰਹੇ। ਦੁਨੀਆ ਦੇ ਸਾਹਮਣੇ ਲਿਆਉਣਾ ਕਿਹਨੂੰ ਆਪਾਂ? ਉਹਨਾਂ ਨੂੰ ਲਿਆਉਣਾ। ਕੁਲਵੀਰ ਪੈਲੇਸ ਦਾ ਤੁਸੀਂ ਕਿਤੇ ਨਾਂ ਨਹੀਂ ਲਿਆ ਵੀ ਕੁਲਵੀਰ ਪੈਲੇਸ ਦਾ ਉਹਨਾਂ ਦਾ ਮੁੰਡਾ ਸੀ, ਕੁਲਵੀਰ ਪੈਲੇਸ ਵਾਲਿਆਂ ਦਾ ਹਨਾ। ਤੁਸੀਂ ਉਹ ਚੀਜ਼ਾਂ ਲਓ ਨਾ ਅੱਗੇ, ਜੋ ਚੀਜ਼ਾਂ ਲਿਆਉਣ ਵਾਲੀਆਂ ਨੇ। ਇਹ ਤਾਂ ਲੋਕੀ ਕਿ ਵੀ ਬਹੁਤ ਮਤਲਬ ਸੰਗਤ ਨੂੰ ਪਤਾ ਚੱਲ ਗਿਆ ਆ ਕਿ ਸ਼ਿਫਾਲੀ ਸ਼ਰਮਾ ਦੇ ਨਾਲ ਇਹ ਕੰਮ ਹੋਇਆ, ਬਹੁਤ ਮਾੜਾ ਹੋਇਆ ਹਨਾ, ਬੇਟੀ ਚਲੀ ਗਈ ਹੈ, ਤਾਂ ਉਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਤੁਸੀਂ ਆਓ, ਆ ਕੇ ਇਹਨਾਂ ਦੇ ਨਾਲ ਗੱਲਬਾਤ ਕਰੋ। ਸਭ ਤੋਂ ਵੱਡੀ ਗੱਲ, ਉਹਨਾਂ ਦੇ ਪੈਲੇਸ ਦਾ ਨਾਮ ਲਓ, ਉਹਨਾਂ ਦੇ ਮੁੰਡੇ ਦਾ ਨਾਮ ਲਓ, ਬਲਰ ਹਟਾਓ ਉਹਨਾਂ ਦੇ ਚਿਹਰੇ ਤੋਂ।
ਹਾਂ ਵੀ ਕੁਲਵੀਰ ਪੈਲਸ ਵਾਲਿਆ, ਕਦੋਂ ਖੋਲ੍ਹਣੇ ਆ ਤੁਸੀਂ ਜਿੰਦੇ ਆਪਦੇ ਕੋਠੀ ਦੇ?
ਜਿਹੜਾ ਇੰਨਾ ਕੁਝ ਵੀ ਹੋ ਗਿਆ, ਇਹਨਾਂ ਨੇ ਸੋਚਿਆ ਵੀ ਭਰਾ ਛੋਟੇ ਨੇ, ਪਿਓ ਹੈ ਨਹੀਂ, ਜੋ ਮਰਜ਼ੀ ਅਸੀਂ ਕਰ ਸਕਦੇ ਆ। ਹੁਣ ਜਦ ਮੇਰੇ ਪਿੱਛੇ ਇੰਨੀ ਦੁਨੀਆ ਖੜੀ ਆ, ਹੁਣ ਆਪ ਭੱਜੇ ਹੋਏ ਨੇ।
ਹੁਣ ਖੋਲੋ ਗੇਟ ਕਿਰਾ ਕੋਠੀ ਦੇ, ਹੁਣ ਤੁਹਾਨੂੰ ਲੱਗੇ ਪਤਾ, ਤੁਸੀਂ ਆਓ ਸਾਹਮਣੇ ਹੁਣ।
ਤੇ ਜਿਨ੍ਹਾਂ ਦੇ ਚੈਨਲ ਦੇ ਉੱਤੇ ਮਾਤਾ ਜੀ ਦਾ ਪੋਡਕਾਸਟ ਕਰਾਇਆ ਸੀ ਨਾ, ਉਹਨਾਂ ਨੇ ਚੈਨਲ ਵਾਲੇ ਵੀਰਾਂ ਨੇ ਵੀ ਉਹਨਾਂ ਨੂੰ ਕਿਹਾ ਸੀ ਕਮੈਂਟ ਸੈਕਸ਼ਨ ਦੇ ਵਿੱਚ ਵੀ ਆਓ, ਅਸੀਂ ਤੁਹਾਡਾ ਵੀ ਪੱਖ ਸੁਣਨ ਨੂੰ ਤਿਆਰ ਹਾਂ। ਆਏ ਕਿਉਂ ਨਹੀਂ ਉੱਥੇ?
ਹਾਂ, ਉਹ ਉਹਨਾਂ ਨਾਲ ਵੀ ਉਹਨਾਂ ਨੇ ਕਮੈਂਟਾਂ ਦੇ ਵਿੱਚ ਲੜੇ, ਯਾਨੀ ਕਿ ਵੀ ਪੋਡਕਾਸਟ ਵਾਲਿਆਂ ਨਾਲ ਵੀ ਹਾਂਜੀ ਜੀ ਤੁਸੀਂ ਇੱਕ ਧਿਰ। ਉਹਨਾਂ ਨੇ ਤਾਂ ਵੀਰੇ ਤੁਹਾਨੂੰ ਕਹਿਤਾ ਸੀਗਾ ਵੀ ਆਓ, ਤੁਹਾਡਾ ਫ੍ਰੀ ਪੋਡਕਾਸਟ ਕਰਦੇ ਹਾਂ, ਤੁਸੀਂ ਆ ਕੇ ਸਾਹਮਣੇ ਸਾਡੇ ਕੋਲੇ ਬੈਠੋ। ਤੁਸੀਂ ਆਏ ਕਾਹਤੋਂ ਨਹੀਂ ਉਹਨਾਂ ਨਾਲ ਵੀ?
ਤੁਸੀਂ ਆਪਣੇ ਪੱਖ ਰੱਖੋ, ਤੁਸੀਂ ਕੁੱਤੇ ਭੌਂਕਣ ਵਾਸਤੇ ਕਮੈਂਟਸ ਵਿੱਚ ਛੱਡੇ ਹੋਏ।
ਭਾਈ ਜਿਸ ਤਨ ਲੱਗੀ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ।
ਅੱਜ।
ਸਹੀ ਗੱਲ ਹੈ ਜੀ।
ਇਹ ਗੱਲਾਂ ਗਲਤ ਨਹੀਂ ਹੈ। ਜਿੱਦਾਂ ਤੁਹਾਡੀ ਧੀ ਨੂੰ ਕਮੈਂਟ ਕਰਨ ਵਾਲੇ ਨੂੰ ਸਹੁਰਿਆਂ ਵੱਲੋਂ ਦਾਜ ਦੇ ਵਿੱਚ ਕਲੇਮ ਲਾ ਕੇ 100 ਤਰ੍ਹਾਂ ਦੀਆਂ ਗੱਲਾਂ ਨਜਾਇਜ਼ ਕਰਕੇ ਫੂਕਾ ਜਾਂ ਮਾਰਨ ਤੇ ਮਜਬੂਰ ਕੀਤਾ ਜਾਊ ਜਾਂ ਨਹਿਰ 'ਚ ਛਾਲ ਮਾਰਨ ਤੇ ਮਜਬੂਰ ਕੀਤਾ ਜਾਊਗਾ, ਤੁਸੀਂ ਉਦੋਂ ਸਾਡੇ ਨਾਲ ਗੱਲ ਕਰਿਓ।
ਨਹੀਂ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਆ।
ਤੁਸੀਂ ਧੀ ਦੇ ਬਾਪ ਹੋਣਾ, ਜੇ ਤੁਹਾਡੇ ਘਰੇ ਭੈਣ ਆ, ਤੁਸੀਂ ਆਪਣੇ ਪਰਮਾਤਮਾ ਅੱਲਾ ਵਾਹਿਗੁਰੂ ਗੋਡ ਮਾਂ ਦੁਰਗਾ ਭੋਲੇ ਸ਼ੰਕਰ ਤੋਂ ਡਰੋ। ਜੇ ਤੁਹਾਡੇ ਘਰੇ ਅਗਰ ਧੀ ਹੈਗੀ ਆ, ਜੇ ਤੁਸੀਂ ਵੀ ਇਹਨਾਂ ਵੱਲ ਲੁੱਚੇ ਲੰਡੇ ਹੋ, ਇੱਕ ਲਿਆਂਦੀ ਕੁੱਟ ਮਾਰ ਕੇ ਕੱਢਤੀ ਪਹਿਲਾਂ, ਠੀਕ ਆ ਜੀ, 4-5 ਮਹੀਨੇ ਬੱਚਾ ਸੀ ਉਹ ਭਜਾਤੀ, ਫਿਰ ਕੁੜੀ ਨੂੰ ਕਹਿੰਦੀ ਹੈ ਜਿਵੇਂ ਉਹ ਭਜਾਏ ਤੈਨੂੰ ਉਵੇਂ ਭਜਾਵਾਂਗੇ।
ਸਹੀ ਗੱਲ ਹੈ ਜੀ। ਹੂੰ।
ਉਹ ਰੱਬ ਤੋਂ ਡਰੋ, ਇਹ ਕਹਿਰ ਦੇ ਦਿਨ ਨੇ, ਸ਼ਹੀਦਾਂ ਦੇ ਦਿਨ ਨੇ, ਬੁਰੀ ਹਾ ਗਰੀਬ ਦੀ ਲੋਹਾ ਭਸਮ ਹੋ ਜਾਏ।
ਸਹੀ ਗੱਲ ਹੈ ਜੀ।
ਤੁਹਾਡੀ ਧੀ ਜਿੱਦਣ ਮਰੂਗੀ ਇਸ ਤਰ੍ਹਾਂ ਸਾਡੀ ਧੀ ਵਾਂਗੂ ਕੁਛ ਖਾ ਕੇ, ਉਦੋਂ ਸਾਡੇ ਨਾਲ ਬਿਆਨ ਕਰਿਓ, ਤੁਹਾਨੂੰ ਉਦੋਂ ਗੱਲ ਦਾ ਜਵਾਬ ਦੇਵਾਂਗੇ। ਧੀ ਸਾਡੀ ਮਰੀ ਹੈ, ਤੁਹਾਡੀ ਨਹੀਂ ਮਰੀ। ਲੁੱਚੇ ਲੰਡਿਆਂ ਦੀ, ਕਮੀਨਿਆਂ ਦੀ, ਨੀਚਾਂ ਦੀ। ਤੁਸੀਂ ਅਗਰ ਧੀ ਦੇ ਬਾਪ ਹੋ, ਭੈਣ ਦੇ ਭਰਾ ਹੋ, ਤਾਂ ਸਾਡੇ ਬਰਾਬਰ ਹੱਕ 'ਚ ਖੜੋ।
ਹੱਕ 'ਚ ਖੜੋ ਜੀ, ਸਹੀ ਗੱਲ ਹੈ ਜੀ।
ਜੇ ਧੀ ਦੇ ਬਾਪ ਹੋ, ਧੀ ਦਾ ਦਰਦ ਸੁਣੋ। ਮਾਂ ਬਾਪ ਨੇ ਜੰਮੀ ਪਾਲੀ ਹੈ, ਕਿਹੜੇ ਚਾਵਾਂ ਲਾਡਾਂ ਨਾਲ ਪਾਲੀ ਹੈ, ਤੁਹਾਡੀ ਹਰ ਖਵਾਹਿਸ਼ਾਂ ਪੂਰੀਆਂ ਕੀਤੀਆਂ ਹੈ। ਮਾਂ ਕਹਿੰਦੀ ਹੈ 25 ਕਰੋੜ ਦੀ ਮਾਲਕਣ, ਨੂੰਹ ਮਾਰ 5 ਰੁਪਏ ਚੌਲਾਂ ਨਾਲੋਂ।
ਸ਼ਰਮ ਦਾ ਘਾਟਾ ਜੀ ਇਹਨਾਂ ਨੂੰ।
5 ਰੁਪਏ ਦੇ ਚੌਲਾਂ ਖਾਤਰ ਬੁੜੀ ਧੀ ਮਾਰਤੀ। ਉਹ ਵਕੀਲ ਬਣੀ ਫਿਰਦੀ ਹੈ, ਚਾਰ ਕਾਗਜ਼ ਚੱਕ ਕੇ ਫਲਾਣਾ ਸਾਡੀ ਸੁਣੀ ਕਿਸੇ ਨੇ ਨਹੀਂ।
ਉਹ ਬੋਆਏਕਟ ਲੇਡੀ।
ਗੱਲ ਸਮਝੇ ਨਹੀਂ ਸਮਝੇ ਬੇਟਾ?
ਹਾਂਜੀ ਹਾਂਜੀ।
ਕਹਿਣ ਦਾ ਮਤਲਬ ਵੀ ਜਿਸ ਤਰ੍ਹਾਂ ਲੱਗੀ ਸੋ ਤਾਂ ਜਾਣੇ ਕੌਣ ਜਾਣੇ ਵੀਰੇ। ਇਹ ਗੁਰੂ ਤੇਗ ਬਹਾਦਰ ਦੀ ਅੰਸ਼ ਆ, ਜਿਨ੍ਹਾਂ ਨੇ ਸਭ ਕੁਝ ਵਾਰਤਾ।
ਬਾਹਰ ਤਾਂ ਜੀ।
ਉਹਨਾਂ ਨੇ ਹਿੰਦ ਰੱਖਣ ਦੀ ਖਾਤਰ ਹਿੰਦ ਰੱਖੀ ਸੀ ਇਹਨਾਂ ਨੇ।
ਹਿੰਦ ਰੱਖਣ ਦੀ ਖਾਤਰ ਗਊ ਗਰੀਬ ਦੀ ਰੱਖਿਆ ਲਈ।
ਨਹੀਂ, ਠੀਕ ਹੈ ਜੀ।
ਜਿਹੜੀ ਇਹਨਾਂ ਦੀ ਮੇਡ ਸੀਗੀ ਸ਼ਰੂਤੀ, ਸ਼ਰੂਤੀ ਨਾਲ ਸ਼ਰੇਆਮ ਮੇਰੀ ਬੇਟੀ ਨੇ ਦੇਖ ਲਿਆ।
ਹਾਂ,
ਅੱਜ ਉਹ ਪਰਦੇ ਬਾਰੇ ਵੀਰਾ ਕਹਿ ਕੇ, ਅੱਜ ਤੱਕ ਅਸੀਂ ਇਹੋ ਜਿਹਾ ਕੰਮ ਨਹੀਂ ਦੇਖਿਆ, ਵੀਰਾ ਕਹਿ ਕੇ ਇਹੋ ਜਿਹਾ ਕੰਮ।
ਨਹੀਂ, ਇਹਨਾਂ ਨੇ ਪਤਾ ਕੀ ਜੀ, ਕੀ ਵੀਰਾ ਸ਼ਬਦ ਨੂੰ ਹੀ ਇਹਨਾਂ ਨੇ
ਹਾਂ,
ਕਲੰਕ ਬਣਾ ਕਲੰਕ ਬਣਾ ਕਲੰਕ ਲਾਤਾ।
ਬਦਨਾਮ, ਕਲੰਕ ਲਾਤਾ ਜੀ।
ਮੇਰੀ ਮਾਂ ਨੂੰ ਪਤਾ।
ਇਹ ਚੰਗਾ ਘਰ ਹੁੰਦਾ, ਵੀਰਾ ਸ਼ਬਦ ਨੂੰ ਕਲੰਕ ਨਾ ਲੱਗਦਾ।
ਇਹੀ ਕਿਸੇ ਪਿੰਡ ਦੀ ਧੀ ਇਸ ਤਰ੍ਹਾਂ ਮਰੀ ਹੁੰਦੀ ਤਾਂ ਪਿੰਡਾਂ ਦੇ ਪਿੰਡ ਇਨਸਾਨ, ਕਿਸਾਨ ਯੂਨੀਅਨ, ਫਲਾਣਾ ਜਥੇਦਾਰ ਮਿੰਟੋ ਮਿੰਟੀ ਲਾ ਕੇ ਧਰਨੇ ਲਾ ਕੇ ਸਭ ਕੁਝ ਕਰਾ ਦਿੰਦਾ।
ਦੋ। ਹਾਂ।
ਹੁਣ ਅਸੀਂ ਇੱਕ ਬਾਬਾ ਜੀ ਦੀ ਵੀਡੀਓ ਦੇਖੀ ਆ, ਹਰਚਰਨ ਸਿੰਘ ਖਾਲਸਾ,
ਹੂੰ।
ਹਾਂ
ਹਰਚਰਨ ਸਿੰਘ ਖਾਲਸਾ ਨਾ?
ਹਾਂਜੀ।
ਹਾਂਜੀ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਜੀ, ਜੇ ਸਾਡੀ ਵੀਡੀਓ ਦੇਖ ਰਹੇ ਨੇ ਨਾ, ਧੀਆਂ ਭੈਣਾਂ ਦੇ ਹੱਕਾਂ ਦੇ ਲਈ ਉਹ ਲੜਦੇ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਪਲੀਜ਼ ਸਾਡੇ ਹੱਕ 'ਚ ਆਓ।
ਹਾਂ, ਮੈਂ ਤੁਹਾਨੂੰ ਕਹਿੰਦਾ ਕਮੈਂਟ ਵਾਲਿਓ, ਜਿੱਥੇ ਤੁਸੀਂ ਮਿਲਣਾ ਦੱਸੋ ਕਿੱਥੇ ਮਿਲੇ, ਤੁਹਾਡੇ ਘਰ ਆ ਕੇ ਮਿਲਾਂਗੇ।
ਅਸੀਂ ਤਾਂ ਕਹਿ ਕਹਿ ਕੇ ਹੰਭ ਗਏ ਜੀ।
ਜਿੱਦਾਂ ਤੁਹਾਡੀ ਧੀ ਇਸ ਤਰ੍ਹਾਂ ਮਰੂਗਾ ਨਾ, ਜਵਾਨ ਧੀ, ਹੀਰੋ ਵਰਗੀ ਸਾਡੀ ਧੀ, ਅੰਗਰੇਜ਼ਾਂ ਵਰਗੀ ਸਾਡੀ ਧੀ, ਬਿਨਾਂ ਗੱਲਬਾਤ ਤੋਂ ਮਾਰਤੀ, ਇਹਨਾਂ ਨੇ ਮਜਬੂਰ ਕੀਤਾ।
ਮੈਂ ਕਹਿੰਦਾ ਜੀ, ਮੈਂ ਕਹਿੰਦਾ ਮਾਸੜ ਜੀ ਤੁਸੀਂ, ਅਸੀਂ ਇਹਨਾਂ ਨੂੰ ਇਹ ਵੀ ਕਹਿਤਾ ਵੀ ਅਸੀਂ ਤੁਹਾਡਾ ਪੋਡਕਾਸਟ ਫ੍ਰੀ ਕਰਾਉਂਦੇ ਆ, ਤੁਸੀਂ ਆ ਕੇ ਪੋਡਕਾਸਟ, ਉਹਦੇ ਤੇ ਤਾਂ ਆਉਂਦੇ ਹੀ ਨਹੀਂ, ਉਹ ਗੱਲ ਤੇ ਹੀ ਨਹੀਂ ਆਉਂਦਾ ਉਹ ਕਮੈਂਟ ਵਾਲਾ।
ਹਾਂ, ਆਓ ਆਉਂਦੇ ਨਹੀਂ ਹੈ।
ਪਤਾ ਨਾ ਕਰਤੂਤ ਦਾ ਕੀ ਕਰਕੇ ਗਏ ਹੋਏ ਨੇ, ਤਾਂ ਨਹੀਂ ਆ ਰਹੇ।
ਨਹੀਂ, ਹੁਣ ਕੋਈ ਨਹੀਂ ਜੀ, ਇਹਨਾਂ ਦਾ ਹੁਣ ਵਾਹਿਗੁਰੂ ਨੂੰ ਅਰਦਾਸ ਕਰਕੇ ਆਇਆ ਜੀ ਜਾ ਕੇ, ਹੁਣ ਤਾਂ ਕੇਸ ਵੱਡੀ ਕਚਹਿਰੀ 'ਚ ਪਹੁੰਚ ਚੁੱਕੇ ਆ।
ਦੇਖੋ ਜੀ, ਮੈਂ ਤੁਹਾਨੂੰ ਜਿਹੜੀ ਗੱਲ ਕਹਿਣੀ, ਮੈਂ ਤਾਂ ਇੱਕ ਗੱਲ ਕਹਿਤੀ ਹੈ, ਇਹ ਦੁਨੀਆ ਮੰਡੀ ਵੇਚਦੇ ਦੀ ਚੀਜ਼ ਵਿਕਦੀ ਭਾ ਸੱਜਣਾ ਸੱਜਣਾ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਵਿਕਣੇ ਦੀ ਹੱਸਣ ਦੀ ਆਦਤ ਪਾ ਸੱਜਣਾ। ਇਹ ਦੁਨੀਆ ਮੰਡੀ ਵੇਚਦੀ ਹੈ ਜੀ,
ਹੱਸਣ ਦੀ ਆਦਤ ਵਾ। ਦੁਨੀਆ ਮੰਡੀ ਪੈਸੇ ਦੀ, ਸਹੀ ਗੱਲ ਹੈ,
ਪਤਾ ਵੀ ਸਿਰ ਤੇ ਆਦਮੀ ਨਹੀਂ ਹੈ, ਭਰਾ ਬੱਚੇ ਛੋਟੇ ਨੇ, ਕੁਝ ਕੁਛ ਨਹੀਂ ਆਦੇ। ਮੈਂ ਤਾਂ ਇਹਨਾਂ ਨੂੰ ਰੋਕਿਆ ਹੋਇਆ ਵੀ ਤੁਸੀਂ ਸਵੇਰੇ ਸ਼ਾਮੀ ਜਾਣੇ, ਹਨੇਰੇ ਸਵੇਰੇ ਜਾਣਾ ਨਹੀਂ ਹੈ, ਤੁਹਾਨੂੰ ਗੇਟ ਬੁਲਾ ਲੈਣਗੇ, ਸਾਡੀ ਮੌਤ ਦੇ ਜ਼ਿੰਮੇਵਾਰ
ਸਹੀ ਗੱਲ। ਜਾਣਾ ਨਹੀਂ, ਨਹੀਂ ਨਹੀਂ, ਸਹੀ ਗੱਲ ਹੈ ਜੀ।
ਨਾ ਮੈਨੂੰ ਕੁਝ ਹੋ ਗਿਆ, ਮੈਂ ਸਾਫ਼ ਕਹਿ ਰਹੀ ਹਾਂ, ਕਿਉਂਕਿ ਇਹਨਾਂ ਨੂੰ ਪਤਾ ਮਾਂ ਹੀ ਸਭ ਕੁਝ ਕਰ ਰਹੀ, ਬੱਚੇ ਛੋਟੇ ਨੇ,
ਹਾਂਜੀ ਦਾ ਇਹ ਜ਼ਿੰਮੇਵਾਰ। ਹਾਂ,
ਹਾਂਜੀ
ਨਾ ਇਹਨਾਂ ਦਾ ਹੀ ਲੱਗਣਾ। ਮੈਂ ਬਾਰ-ਬਾਰ ਬਾਰ-ਬਾਰ ਇਹ ਗੱਲ ਕਰ ਰਹੀ, ਪੁਲਿਸ ਵਾਲਿਆਂ ਨੂੰ ਵੀ ਕਹਿ ਕੇ ਆਈ ਹਾਂ, ਮੈਨੂੰ ਖਰੋਚ ਵੀ ਆ ਗਈ, ਉਹਨਾਂ ਦੇ ਵੱਲੋਂ ਹੀ ਆਣੀ ਹੈ।
ਹਾਂਜੀ। ਨਹੀਂ, ਸਾਡੇ ਸਾਡੇ ਬੱਚਿਆਂ ਨੂੰ ਜੇ ਇੱਕ ਖਰੋਚ ਵੀ ਆਉਂਦੀ ਆ
ਹਾਂ,
ਸਾਡੇ ਦੁਸ਼ਮਣ ਇਹੀ ਹੈ।
ਤਾਂ ਇਹੀ ਜ਼ਿੰਮੇਵਾਰ ਨੇ।
ਇਹੀ ਜ਼ਿੰਮੇਵਾਰ।
ਜਿੱਦਣ ਭਾਈ ਜਿਹੜੇ ਕਮੈਂਟ ਕਰਨ ਵਾਲੇ, ਜਿੱਦਣ ਤੁਹਾਡੀ ਧੀ ਜਾਂ ਭੈਣ ਮਰ ਗਈ ਇਸ ਤਰ੍ਹਾਂ ਆ ਕੇ, ਅਸੀਂ ਤੁਹਾਡੇ ਬਰਾਬਰ ਖੜਾਂਗੇ, ਤੁਸੀਂ ਸਾਡੇ ਬਰਾਬਰ ਨਾ ਖੜੀਓ।
ਚਲੋ ਜੀ। ਸਹੀ ਗੱਲ ਹੈ ਜੀ।
ਮੈਂ ਜੋਸ਼ੀ ਢੋਲੀਆਂ ਖੰਨੇ ਸ਼ਹਿਰ ਤੋਂ, ਵਰਲਡ 'ਚ ਨਾਮ ਕਮਾਇਆ ਆਪਣਾ, ਜਿੱਥੇ ਮਰਜ਼ੀ ਧੀ ਭੈਣ ਦੇ ਹੱਕ 'ਚ ਖੜੇ ਆ।
ਖੜੇ ਆ ਜੀ, ਸਹੀ।
ਲੇਕਿਨ ਤੁਸੀਂ ਮਾੜੀ ਮਾੜੀ ਸ਼ਰਮ ਖਾਓ।
ਸ਼ਰਮ ਖਾਓ ਜੀ, ਇਹਨਾਂ ਨੂੰ ਸ਼ਰਮ ਖਾਣੀ ਚਾਹੀਦੀ ਹੈ ਜੀ, ਸਹੀ ਗੱਲ ਹੈ।
ਦੋਨਾਂ ਪਾਰਟੀ ਬਿਠਾ ਕੇ ਦੇ ਇੱਕ ਤਰਫੀ ਗੱਲ ਰੋਂਗ ਹੁੰਦੀ ਹੈ, ਦੋਨਾਂ ਨੂੰ ਬਿਠਾ ਕੇ ਪੁੱਛੋ, ਫਿਰ ਪਤਾ ਲੱਗ ਸੱਚਾਈ ਕੀ ਹੈ।
ਉਹ ਆ ਹੀ ਨਹੀਂ ਰਹੇ, ਆ ਹੀ ਨਹੀਂ ਰਹੇ
ਉਹਨੇ ਆਉਣਾ
ਆ ਰਹੇ
ਜੀ।
ਹੈ ਨਹੀਂ ਉਹਨਾਂ ਨੇ।
ਨਾ, ਕਾਰਨਾਮਾ ਕਰਕੇ ਗਏ ਹੋਏ ਨੇ।
ਚਲੋ ਕਮੈਂਟਾਂ ਦੇ ਵਿੱਚ ਬੋਲੀ ਜਾਂਦੇ ਨੇ, ਊਂ ਕਰੀਏ ਵੀ ਆਜੋ ਜੀ ਆਜੋ, ਬਹਿ ਜਾਓ, ਤੁਹਾਡੀ ਵੀਡੀਓ ਬਣਾ ਕੇ ਅਸੀਂ ਤੁਸੀਂ।
ਉਹ ਨਾ, ਨਹੀਂ ਨਹੀਂ, ਉਹਦਾ ਫੈਸਲਾ ਕਹਿੰਦੇ ਨੇ ਤੁਹਾਡੀ। ਮੈਂ ਕਹਿਣਾ ਦੀ ਗੱਲ ਸੁਣੋ, ਆ ਮੁੰਡਾ ਕੁੜੀ ਸਾਡੀ ਮਰ ਗਈ, ਚਲੋ ਪਰਮਾਤਮਾ ਪਿਆਰੀ ਹੋ ਗਈ, ਅਸੀਂ ਵੀ ਹੈਪੀ ਖੁਸ਼ ਹਾਂ।
ਹਾਂਜੀ,
ਆਪਣੇ ਮੁੰਡੇ ਜ਼ਹਿਰ ਦੇ ਕੇ ਮਾਰ ਦੋ, ਸਾਡਾ ਫੈਸਲਾ।
ਸਾਡਾ ਫੈਸਲਾ ਜੀ। ਨਹੀਂ ਨਹੀਂ ਨਹੀਂ, ਸਹੀ ਗੱਲ ਹੈ ਜੀ, ਨਹੀਂ ਹੋਣਾ ਵੀ ਐਂ ਚਾਹੀਦਾ।
ਕੁਛ ਕਹਿਣਾ ਨਹੀਂ, ਕੁਛ ਕਹਿਣਾ ਨਹੀਂ ਅਸੀਂ ਤੁਹਾਨੂੰ 51,000, ਤੁਹਾਨੂੰ 51,000 ਰੁਪਏ ਮੈਂ ਦਊਂਗਾ ਆਪਣੇ ਕੋਲੋਂ।
ਕਹਿੰਦੇ ਨੇ
51, ਆਪਣੇ ਮੁੰਡੇ ਨੂੰ ਗੋਲੀ ਦੇ ਕੇ ਮਾਰ ਦੋ, ਆਪਣੇ ਮੁੰਡੇ ਨੂੰ ਕੋਈ ਖਿਲਾ ਕੇ ਮਾਰ ਦੋ, ਮੁੰਡਾ ਮਰ ਗਿਆ ਤਾਂ ਸਭ ਅਸੀਂ ਖੁਸ਼ ਹਾਂ।
ਜਿਹੜਾ ਨਾ ਬੱਚੇ ਦਾ ਤੜਫਣਾ ਕੀ ਹੁੰਦਾ, ਬੱਚੇ ਦਾ ਤੜਫਣਾ ਕੀ ਹੁੰਦਾ, ਆਖਰੀ ਦਮ ਕਿਵੇਂ ਕੱਢਦੀ ਹੈ ਮਾਂ ਦੇਖੇ, ਫੇਰ ਮੇਰਾ ਫੈਸਲਾ।
ਅਸੀਂ ਕੋਈ ਹਾਂ।
ਮੈਂ ਕਿਉਂ ਆਪਣੀ ਬੱਚੀ ਦੇਖੀ ਹੈ ਆਖਰੀ ਸਲਸਲ।
ਨਹੀਂ ਸਹੀ,
ਐਸਾ ਗੰਦਾ ਪਰਿਵਾਰ ਦੁਨੀਆ ਦੇ ਇੰਡੀਆ ਵਰਲਡ 'ਚ ਨਹੀਂ ਹੈਗਾ। ਇਹਨੂੰ ਕਾਗਜ਼ ਚੂਰਨ ਵਾਲੇ ਵਧੀਆ,
ਮਾਂ ਸੱਸ ਕਹਿੰਦੀ ਆ, ਸੱਸ
ਨਹੀਂ ਸਹੀ ਗੱਲ ਹੈ ਜੀ।
ਜਿਹੜੇ ਕਾਗਜ਼ ਦਾ ਗੁਜ਼ਾਰਾ ਕਰਦੇ ਨੇ, ਆਪਣੇ ਨੂੰਹਾਂ ਧੀਆਂ ਨੂੰ ਖੁਸ਼ ਰੱਖਦੇ ਨੇ।
ਕਹਿੰਦੀ ਆ ਜਿਵੇਂ ਪਹਿਲੀ ਕੱਢੀ ਉਵੇਂ ਤੈਨੂੰ ਵੀ ਕੱਢੂ।
ਹੂੰ।
ਸ਼ਰਮ ਖਾਓ ਮਾੜੀ ਮੋਟੀ। ਸਾਡੇ ਇੰਡੀਆ 'ਚ, ਸਾਡੇ ਪੰਜਾਬ 'ਚ ਖਾਸ ਕਰਕੇ ਬਿਹਾਰ ਤੋਂ ਬੰਦਾ ਚੋਰੀ ਬੰਦਾ ਮਾਰ ਕੇ ਆ ਜੇ, ਪੰਜਾਬ 'ਚ ਉਹਨੂੰ ਕੰਮ ਮਿਲ ਜਾਂਦਾ। ਉਹਨੂੰ ਇਹ ਨਹੀਂ ਪੁੱਛਦੇ।
ਕੰਮ ਮਿਲ ਜਾਂਦਾ।
ਸਾਡੇ ਜ਼ਿਮੀਂਦਾਰ ਭਰਾ ਨੂੰ ਵੀ ਖੇਤਾਂ 'ਚ ਰੱਖ ਲੈਂਦੇ ਨੇ
ਸਹੀ ਗੱਲ ਹੈ ਜੀ, ਵੀ ਕੀ ਕਰਕੇ
ਵੀ ਤੂੰ ਕੀ ਕਰਕੇ ਆਇਆ, ਆਂਦੇ ਨੂੰ ਕੱਪੜਾ, ਆਂਦੇ ਨੂੰ ਬੂਟ, ਆਂਦੇ ਨੂੰ ਸਾਰਾ ਕੁਝ ਮਿਲ ਜਾਂਦਾ, ਪੈਸੇ ਐਡਵਾਂਸ ਮਿਲ ਜਾਂਦੇ ਨੇ, ਰਾਸ਼ਨ ਭਰ ਦਿੰਦੇ ਨੇ।
ਸਹੀ ਗੱਲ ਹੈ ਜੀ।
ਐਸੀ ਪੀਰਾਂ ਫਕੀਰ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਸਾਡੀ ਧੀ ਕੌਡੀਆਂ ਦੇ ਭਾਅ ਚਲੀ ਗਈ। ਸਾਨੂੰ ਕਿਹਨੇ ਪੁੱਛਿਆ ਭਾਈ?
ਨਹੀਂ ਕੋਈ ਗੱਲ ਨਹੀਂ ਜੀ, ਆਪਾਂ ਫੁੱਲ ਜ਼ੋਰ ਲਾ ਰਹੇ ਹਾਂ ਜੀ, ਅੱਗੇ ਵੀ ਲਾਵਾਂਗੇ।